ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਹਰ ਸੰਗਤ ਜੀਓ, ਇਹ ਅਕਾਲ ਪੁਰਖ ਦੀ ਸਟੇਜ ਹੈ, ਇਹ ਸਭ ਨੂੰ ਪਤਾ ਹੋਣਾ ਚਾਹੀਦਾ। ਇਹ ਵੀਡੀਓਜ਼ ਦੇਸ਼ਾਂ ਵਿਦੇਸ਼ਾਂ ਵਿੱਚ ਜਾਂਦੀਆਂ, ਇਹ ਗੱਲ ਇੱਥੇ ਨਹੀਂ ਰਹਿ ਜਾਂਦੀ, ਦੇਸ਼ਾਂ ਵਿਦੇਸ਼ਾਂ ਚਲੇ ਜਾਂਦੀਆਂ ਨੇ। ਇਹ ਅਕਾਲ ਪੁਰਖ ਦੀ ਸਟੇਜ ਹੈ। ਉਹੀ ਭਗਤੀ ਜਿਹੜੀ ਵੀਰ ਭੈਣ ਜੀ ਨੇ ਲਿਖ ਸਾਂਝੀ ਕੀਤੀ ਸੀ, ਉਹੀ ਸਾਈਕਲ ਤੇ ਬੈਠ ਕੇ ਜੰਡਿਆਲੇ ਤੋਂ ਹਰ ਭਗਤ ਦਵਾਰ ਜੇਠਵਾਲ ਪਹੁੰਚੀ, ਤਾਂ ਉਹੀ ਭਗਤਾਂ ਨੂੰ ਅੱਗੇ ਗਿਆਨ ਦੇ ਰਹੀ ਹੈ ਕਿ ਭਗਤ ਕਿਸ ਤਰ੍ਹਾਂ ਦਾ ਜਾ ਕੇ ਬਣ ਜਾਓ। ਇਹ ਸਿੱਖਣੀਆਂ ਕਿੰਨੇ ਨੇ ਗੱਲਾਂ, ਇਹ ਆਪਾਂ ਬੋਲ ਕੇ ਚਲੇ ਜਾਵਾਂਗੇ, ਸਿੱਖਣੀਆਂ ਕਿੰਨੀਆਂ। ਕੋਈ ਗੱਲ ਹੋ ਜਾਵੇ ਕਿਸੇ ਵੀ ਐਂਗਲ ਤੋਂ, ਉਹਨੂੰ ਇਹ ਸਟੇਜ ਤੋਂ ਬਾਹਰ ਜਾ ਕੇ ਉਸ ਨੂੰ ਸੁਲਝਾਇਆ ਜਾ ਸਕਦਾ। ਸੋ ਮੇਰੇ ਵੀਰ ਲਖੇ ਜੀ ਨੇ ਇੱਕ ਕਵਿਤਾ ਸਾਂਝੀ ਕੀਤੀ ਸੀ, ਹਰਬਾਣੀ ਸਾਂਝੀ ਕੀਤੀ ਸੀ ਕਿ ਪ੍ਰਮਾਤਮਾ ਦੀ ਛਾਤੀ ਦੀ ਗੱਲ ਵੀ ਆਈ, ਪ੍ਰਮਾਤਮਾ ਦੀ ਗਰਦਨ ਦੀ ਗੱਲ ਵੀ ਆਈ, ਗੁਰ ਦੀ ਵਾਲਾਂ ਦੀ ਗੱਲ, ਕੇਸਾਂ ਦੀ ਗੱਲ ਵੀ ਆਈ ਔਰ ਤਿੱਲੇਦਾਰ ਜੁੱਤੀ ਦੀ ਵੀ ਗੱਲ ਆਈ। ਉਹ ਪ੍ਰਮਾਤਮਾ ਨੇ ਪਹਿਲੀ ਵਾਰ ਮਾਤ ਲੋਕ ਦੇ ਵਿੱਚ ਆਪਣੀ ਇੱਕ ਇਸ ਤਰ੍ਹਾਂ ਦੀ ਨਿਵੇਕਲੀ ਖੇਡ ਕੀਤੀ, ਕੋਈ ਵੀ ਜੀਵ ਪ੍ਰਾਣੀ ਉਸ ਤੱਕ ਸੋਚ ਨਹੀਂ ਸਕਦਾ। ਅੱਜ ਅਸੀਂ ਜਿਹੜੇ ਮਰਜ਼ੀ ਵੱਡੇ ਗਿਆਨੀ ਬਣ ਜਾਈਏ, ਉਹ ਗੱਲ ਹੋ ਰਿਹਾ। ਤੇ ਜੇ ਇਹ ਨਾ ਹੁੰਦਾ ਤਾਂ ਅਸੀਂ ਕਿੱਥੇ ਹੁੰਦੇ? ਇਹ ਆਪਣਾ ਆਪ ਕਦੇ ਇਮੇਜਿਨ ਕਰਕੇ ਤਾਂ ਦੇਖ ਲੈਂਦੇ, ਜੇ ਇਹ ਨਾ ਸਾਡੀ ਜ਼ਿੰਦਗੀ ਵਿੱਚ ਆਉਂਦਾ। ਇਹ ਸਾਡੀ ਜ਼ਿੰਦਗੀ 'ਚ ਆਇਆ, ਅਸੀਂ ਨਹੀਂ ਗਏ। ਅਸੂਲ ਦਿੱਤੇ ਪ੍ਰਮਾਤਮਾ ਨੇ, ਤੇਤੀ ਨਿਯਮ ਦਿੱਤੇ ਨੇ, ਉਹ ਅਸੀਂ ਪੜ੍ਹਨੇ ਨਹੀਂ ਹੈ, ਲਾਗੂ ਕਰਨੇ ਨੇ ਜ਼ਿੰਦਗੀ ਦੇ ਵਿੱਚ। ਪੜ੍ਹ ਕੇ ਚਲੇ ਜਾਵਾਂਗੇ, ਉਸ ਨੂੰ ਇੰਨਾ ਮਾਇਨਾ ਨਹੀਂ ਜਿਸ ਨੂੰ ਆਪਾਂ ਉਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਉਸ ਨੂੰ ਆਪਾਂ ਨੂੰ ਕਰ ਲਾਂਗੇ, ਲਾਗੂ ਕਰ ਲਾਂਗੇ। ਸੋ ਖੱਬਾ ਚਰਨ ਕੀ ਕਹਿੰਦਾ ਪ੍ਰਮਾਤਮਾ ਦਾ? ਖੱਬਾ ਚਰਨ ਕੀ ਕਹਿੰਦਾ ਏ? ਧਿਆਨ ਦਿੰਦੇ ਰਹੋ।
ਖੱਬੇ ਚਰਨ ਹਜ਼ੂਰ ਦਾ, ਇਸ ਦੇ ਵਿੱਚੋਂ ਜਿੰਨੇ ਵੀ ਜਿਹੜੇ ਭਗਤ ਆ, ਜਨ ਭਗਤ ਆ, ਉਹ ਸਮਾਉਂਦੇ ਆ ਤੇ ਮਾਤ ਲੋਕ ਦੇ ਵਿੱਚ ਆਉਂਦੇ ਆ। ਤੇ ਸੱਜੇ ਚਰਨ ਦੇ ਵਿੱਚੋਂ ਗੁਰੂ ਅਵਤਾਰ ਪੀਰ ਪੈਗੰਬਰਾਂ ਦਾ ਆਉਣਾ ਜਾਣਾ ਹੁੰਦਾ ਹੈ। ਜਿਨ੍ਹਾਂ ਦਾ ਜਗਤ ਜਨਮ ਦਾ ਵੇਲਾ ਆ ਜਾਏ ਮੌਕਾ, ਸਾਨੂੰ ਮੌਕਾ ਮਿਲਿਆ ਹੈ। ਅਸੀਂ ਕਹਿੰਦੇ ਅਸੀਂ ਭਗਵਾਨ ਨਹੀਂ ਦੇਖਿਆ ਜੀ, ਫਲਾਣੇ ਨੇ ਭਗਵਾਨ ਦੇਖਿਆ ਹੈ। ਜਿਨ੍ਹਾਂ ਦਾ ਜਗਤ ਜਨਮ ਦਾ ਵੇਲਾ ਆ ਜਾਏ ਮੌਕਾ, ਮੁਫਤ ਉਨਾ ਜੋੜ ਜੁੜਾਈਆ। ਮੁਫਤ ਉਹਨਾਂ ਦਾ ਮੈਂ ਜੋੜ ਜੁੜਾ ਦਿੱਤਾ ਏ। ਪ੍ਰਭੂ ਨੂੰ ਮਿਲਣਾ ਕਦੇ ਨਾ ਸੌਖਾ। ਐਵੇਂ ਅਸੀਂ ਉਡਾਰੀਆਂ ਮਾਰੀ ਜਾਂਦੇ ਹਾਂ। ਪ੍ਰਭੂ ਨੂੰ ਮਿਲਣਾ ਕਦੇ ਨਾ ਸੌਖਾ, ਸੁਖ ਵਿੱਚ ਸੁਖ ਨਾ ਕੋਈ ਪ੍ਰਗਟਾਈਆ। ਅੱਜ ਬਾਹਰ ਸੰਸਾਰ ਦੇਖੋ ਕਿਵੇਂ ਭਗਵਾਨ ਨੂੰ ਲੱਭੀ ਜਾਂਦਾ ਜੀ। ਸਾਰੇ ਜਗਤ ਦੇ ਵਿੱਚ ਉਸ ਨੂੰ ਕੂਕਾਂ ਮਾਰਦੇ ਆ ਭਗਵਾਨ ਨੂੰ। ਸਾਡੀ ਤੇ ਐਡੀ ਕਿਸਮਤ, ਤੁਹਾਨੂੰ ਭਗਵਾਨ ਆ ਕੇ ਆਪ ਮਿਲਿਆ। ਕਲਯੁਗ ਅੰਤ ਪੜਨਾ ਪਏ ਕੋਈ ਨਾ ਪੋਥਾ। ਜਿਹਨਾਂ ਦਾ ਹੁਣ ਜਨਮ ਹੋਇਆ ਸਾਡੇ ਵਰਗਿਆਂ ਦਾ, ਅਸੀਂ ਤਾਂ ਭਗਵਾਨ ਨੂੰ ਉਸ ਵੇਲੇ ਸਰਗੁਣ ਸਰੂਪ ਨਹੀਂ ਵੇਖਿਆ, ਪਰ ਦਰਸ਼ ਦਿੰਦਾ ਉਹ ਪਰਮਾਤਮਾ, ਅਸੀਂ ਮੰਗਦੇ ਉਹ ਦਿੰਦਾ ਉਹ। ਕਲਯੁਗ ਅੰਤ ਪੜਨਾ ਪਏ ਕੋਈ ਨਾ ਪੋਥਾ, ਪਾਣੀ ਵਿੱਚ ਲਾਉਣਾ ਪਏ ਨਾ ਗੋਤਾ, ਤੀਰਥ ਤਟ ਨਾ ਕੋਈ ਨਹਾਈਆ। ਇਹ ਕਿਰਪਾ ਹੈ ਇਸ ਪ੍ਰਭੂ ਦੀ, ਸਿੱਧਾ ਸਾਖਤ ਪ੍ਰਭੂ ਮਿਲਿਆ, ਉਸ ਦੇ ਹੁਕਮ ਵਿੱਚ ਰਹਿ ਲੱਗ ਕੀ ਵਿਗੜੂਗਾ। ਖੱਬਾ ਚਰਨ ਪਰਮਾਤਮਾ ਦਾ ਕੀ ਕਹਿੰਦਾ ਹੈ? ਖੱਬਾ ਚਰਨ ਕਹੇ ਜਨ ਭਗਤੋ, ਕੋਈ ਨਹੀਂ ਕਰਨੀ ਸੋਚ। ਕੋਈ ਸੋਚ ਨਾ ਐਵੇਂ ਕਿਤੇ ਕਰ ਲਿਓ। ਕਿਹੜੀ ਸੋਚ? ਸੋਚਿਆ ਹੱਥ ਕਿਛ ਨਾ ਆਈਆ, ਜਿਸ ਦਾ ਦਰਸ਼ਨ ਰਹੇ ਲੋਚ ਸੋ ਲੋਚਾ ਪੂਰ ਕਰਾਈਆ। ਦਰਸ਼ਨ ਲੋਚਦੇ ਜੇ ਉਸ ਦਾ, ਉਹਨਾਂ ਦਿੱਤਾ ਦਰਸ਼ਨ ਤੁਹਾਨੂੰ ਆ ਕੇ। ਗ੍ਰੰਥ ਨੰਬਰ ਅਠਾਰਾਂ ਦੀ ਲਿਖਤ ਹੈ, ਪੇਜ ਨੰਬਰ ਗਿਆਰਾਂ ਸੌ ਤਰਵੰਜਾ ਹੈ।
ਜਿਸ ਦਾ ਦਰਸ਼ਨ ਰਹੇ ਲੋਚ, ਸੋ ਲੋਚਾ ਪੂਰ ਕਰਾਈਆ। ਉਹ ਤੁਹਾਨੂੰ ਮਿਲਦਾ ਰਹੇ ਰੋਜ਼। ਸਾਨੂੰ ਕਿੰਨੇ ਕਿੰਨੇ ਸਿਖਾਵਾਂ ਨਹੀਂ ਦਿੱਤੀਆਂ। ਭਗਤੀ ਵੀ ਸਾਨੂੰ ਮਾੜਾ ਚੰਗਾ ਕਹਿ ਰਹੀ ਹੈ, ਸਾਨੂੰ ਨਾਰਦ ਵੀ ਕਹਿ ਰਿਹਾ। ਨਾਰਦ ਨੇ ਕਿੱਥੇ ਨਹੀਂ ਭਗਤਾਂ ਨੂੰ ਕੀ ਕੁਝ ਕਿਹਾ। ਭਗਤ ਫੇਰ ਉਸ ਤਰ੍ਹਾਂ ਦੇ ਉਸ ਤਰ੍ਹਾਂ ਰਹਿ ਗਏ, ਤਾਂ ਉਹਦਾ ਫਾਇਦਾ ਵੀ ਕੋਈ ਨਹੀਂ ਹੋਣਾ। ਤੁਹਾਨੂੰ ਮਿਲਦਾ ਰਹੇ ਰੋਜ਼, ਉਹ ਪ੍ਰੀਤਮ ਨਾਲ ਮਿਲ ਕੇ ਮਾਣਿਓ ਮੋਜ। ਪ੍ਰੀਤਮ ਨਾਲ ਮਿਲ ਕੇ ਮਾਣਿਓ ਮੋਜ, ਮਜਲਿਸ ਆਪਣੀ ਲੈਣੀ ਬਣਾਈਆ। ਜੋ ਕਿਹਾ ਉਹ ਅਸੀਂ ਕੀਤਾ ਹੀ ਨਹੀਂ। ਤੁਹਾਨੂੰ ਜਿਸ ਨੇ ਲਿਆ ਖੋਜ। ਪੁੱਛੋ ਹਾਂ ਆਪਣੀ ਮੰਮੀ ਡੈਡੀ ਨੂੰ, ਦਾਦੇ ਨੂੰ ਪੁੱਛੋ ਜਾ ਕੇ, ਲਾਓ ਫੋਨ, ਮੈਂ ਕਹਿੰਦਾ ਪੁੱਛੋ ਤੁਹਾਨੂੰ ਕਿਹਨੇ ਖੋਜਿਆ ਸੀ ਆ ਕੇ, ਉਹ ਕਿਸ ਤਰ੍ਹਾਂ ਦਾ ਸੀ, ਉਹ ਕਿਸ ਤਰ੍ਹਾਂ ਚੱਲ ਕੇ ਆਇਆ ਸੀ ਤੁਹਾਡੇ ਘਰ, ਉਹ ਕੀ ਕੁਝ ਖਾ ਕੇ ਜਾਂਦਾ ਸੀ ਤੁਹਾਡੇ ਘਰ, ਕਿਵੇਂ ਜਾ ਕੇ ਪੈਂਦਾ ਸੀ। ਅੱਜ ਅਸੀਂ ਗੱਦਿਆਂ ਤੇ ਜਾ ਕੇ ਸੌਣ ਦੀ ਗੱਲ ਕਰਦੇ ਹਾਂ, ਉਹ ਤਾਂ ਭਗਤਾਂ ਵਿੱਚ ਬੈਠਾ ਸੀ ਆ ਕੇ ਪਰਮਾਤਮਾ, ਭਗਤਾਂ ਵਿੱਚ ਆ ਕੇ ਸੌਂਦਾ ਸੀ ਉਹ। ਤੁਹਾਨੂੰ ਜਿਸ ਨੇ ਲਿਆ ਖੋਜ, ਤੁਹਾਡੀ ਖੋਜ ਦਿੱਤੀ ਗਵਾਈਆ। ਤੁਹਾਡੀ ਖੋਜ ਹੀ ਖਤਮ ਕਰ ਦਿੱਤੀ। ਜਿਹਨੇ ਲੱਭਣਾ ਉਹ ਲੱਭੀ ਜਾਓ। ਉਹ ਕਹਿੰਦਾ ਮੈਂ ਤਾਂ ਤੁਹਾਡੀ ਖੋਜ ਹੀ ਖਤਮ ਕਰ ਦਿੱਤੀ। ਤੁਹਾਡੀ ਖੋਜ ਦਿੱਤੀ ਗਵਾਈਆ, ਨੇਤਰ ਖੋਲ ਕੇ ਤੱਕੋ ਨਾਲ ਹੋਸ਼। ਖੋਲੋ ਆਪਣੀਆਂ ਅੱਖਾਂ ਔਰ ਹੋਸ਼ ਨਾਲ ਵੇਖੋ ਕਿ ਇਹ ਗੱਲ ਕੌਣ ਕਹਿ ਰਿਹਾ ਸੀ ਉਸ ਵੇਲੇ। ਹੌਸਲਾ ਦੇ ਵਧਾਈਆ, ਖੁਸ਼ੀਆਂ ਵਿੱਚ ਆ ਕੇ ਜੋਸ਼, ਨੱਚੇ ਟੱਪੇ ਕੁੱਦੋ ਚਾਈ ਚਾਈਆਂ। ਖੁਸ਼ ਰਹੋ, ਨੱਚੋ ਟੱਪੋ, ਕਿਉਂਕਿ ਤੁਹਾਡੀ ਭਗਵਾਨ ਦੇ ਮਿਲਣ ਦੀ ਜਿਹੜੀ ਖੋਜ ਖਤਮ ਕਰਤੀ ਪਰਮਾਤਮਾ। ਚਾਹੇ ਹੁਣ ਆਪਾਂ ਜਿਹੜਾ ਮਰਜ਼ੀ ਸਵਾਲ ਖੜਾ ਕਰੀ ਜਾਈਏ, ਉਹ ਕਿਸ ਤਰ੍ਹਾਂ ਦਾ ਸੀ, ਉਹ ਵੜ ਗਿਆ, ਉਹ ਨਿਕਲ ਗਿਆ, ਜੋ ਮਰਜ਼ੀ ਕਰੀ ਜਾਓ, ਪਰ ਹਰਬਾਣੀਆਂ ਗਵਾਹੀ ਦਿੰਦੀਆਂ ਨੇ। ਅੱਗੇ ਤੁਹਾਡੇ ਪ੍ਰਭੂ ਨਹੀਂ ਰਹਿਣਾ ਖਾਮੋਸ਼, ਖਾਮਖਾ ਤੁਹਾਨੂੰ ਲੈ ਜਗਾਈਆ। ਉਹਨੂੰ ਆਪਣੇ ਭਗਤਾਂ ਮਿਲਣ ਦਾ ਬੜਾ ਸ਼ੌਂਕ। ਇੱਕ ਸਾਡਾ ਹੀ ਸ਼ੌਂਕ ਨਹੀਂ ਹੈਗਾ, ਉਹਨੂੰ ਸਾਡਾ ਸ਼ੌਂਕ ਆ। ਸਾਡਾ ਸ਼ੌਂਕ ਸਿਰਫ ਕਿੰਤੂ ਪਰੰਤੂ ਚ ਰਹਿ ਗਿਆ ਤੇ ਜਾਂ ਫੋਟੋਆਂ ਚ ਰਹਿ ਗਿਆ।
ਇਹ ਸ਼ੌਂਕ ਸਾਡੇ ਨੇ, ਉਹਦੇ ਸ਼ੌਂਕ ਨਹੀਂ ਸੀਗੇ ਪਰਮਾਤਮਾ। ਉਹਨੂੰ ਹਾਕ ਮਾਰੋ, ਤੁਹਾਨੂੰ ਦਰਸ਼ਨ ਆਪੇ ਦਊਗਾ। ਉਸ ਨਾਲ ਫਿਰ ਮੋਜ ਮਾਣੋ। ਉਹਨੂੰ ਆਪਣੇ ਭਗਤਾਂ ਮਿਲਣ ਦਾ ਬੜਾ ਸ਼ੌਂਕ, ਦੋ ਜਹਾਨਾਂ ਵੇਖੇ ਥਾਂ ਥਾਈਆਂ। ਸੋ ਪੁਰਖ ਵਿਧਾਤਾ ਨਿਰਗੁਣ ਹੋ ਕੇ ਗਿਆ ਪਹੁੰਚ, ਨਿਰਾਕਾਰ ਦਇਆ ਕਮਾਈਆ। ਜੋਤੀ ਜੋਤ ਸਰੂਪ ਹਾ ਰੱਬ, ਆਪਣੀ ਕਿਰਪਾ ਕਰ, ਸਦ ਲੇਖਾ ਦੇ ਚੁਕਾਈ। ਖੱਬਾ ਚਰਨ ਕਹੇ ਮੈਂ ਸਭ ਨੂੰ ਕਰਾਂ ਪਿਆਰ, ਪ੍ਰੇਮੀਆਂ ਪ੍ਰੇਮ ਜਣਾਈਆ। ਜਿਨ੍ਹਾਂ ਨੂੰ ਮਿਲਿਆ ਸੱਚਾ ਯਾਰ, ਜਿਨ੍ਹਾਂ ਨੂੰ ਮਿਲਿਆ ਸੱਚਾ ਯਾਰ, ਕੂੜੇ ਯਾਰਾਨੇ ਗਏ ਤੁੜਾਈਆ। ਇੱਕੋ ਬੋਲ ਕੇ ਹੱਕ ਜਕਾਰੂ, ਜਿਹੜੇ ਵਿਛੋੜੇ ਵਾਲੇ ਦਿਨ ਚਾਰ ਕੱਟੇ ਸਹਿਜ ਸੁਭਾਈਆ। ਉਹ ਦਿੱਲੀ ਜਾ ਕੇ ਬਣਾਇਆ ਦਰਬਾਰ, ਦਿੱਲੀ ਜਾ ਕੇ ਬਣਾਇਆ ਉਹ ਦਰਬਾਰ, ਜਿਸ ਦਰਬਾਰੀ ਖਾਕ ਦੇਣੇ ਰਲਾਈਆ। ਸਿਰਫ ਸਾਨੂੰ ਗੋਦੀ ਚੁੱਕਿਆ ਹੈ, ਬਾਕੀ ਸਭ ਨੂੰ ਉਹਨੇ ਖਾਕ 'ਚ ਮਿਲਾ ਹੀ ਦਿੱਤਾ ਹੈ ਪਰਮਾਤਮਾ ਨੇ। ਜਿਸ ਨੇ ਛੱਬੀ ਪੋਹ ਮਾਰਨੀ ਲਲਕਾਰ, ਹੁਕਮੀ ਹੁਕਮ ਮਨਾਈਆ। ਨਿਰਗੁਣ ਨਿਰਵੈਰ ਆ ਗਿਆ ਉਹ ਨਿਰੰਕਾਰ। ਕਿਹੜਾ ਨਿਰੰਕਾਰ ਆ ਗਿਆ? ਜਿਸ ਨੂੰ ਗੁਰ ਅਵਤਾਰ ਪੀਰ ਪੈਗੰਬਰ ਸਿਫਤਾਂ ਵਿੱਚ ਗਏ ਸੁਣਾਈਆ। ਉਹ ਆ ਗਿਆ ਜੇ ਜਿਹਨੇ ਲਲਕਾਰ ਮਾਰੀ ਛੱਬੀ ਪੋਹ ਨੂੰ, ਉਹਨੇ ਪਿਛਲੀ ਸਾਰੀ ਖੇਡਾਂ ਨੂੰ ਸਮਾਪਤ ਕੀਤਾ ਹੈ। ਪਰ ਅਸੀਂ ਨਹੀਂ ਮੰਨਣਾ। ਪਰ ਹਰਬਾਣੀ ਕਹਿੰਦੀ ਮੈਂ ਪਿਛਲੀ ਸਾਰੀਆਂ ਖੇਡਾਂ ਨੂੰ ਸਮਾਪਤ ਕੀਤਾ ਹੈ, ਜੋ ਮੈਂ ਬਣਾਇਆ ਹੈ ਉਹ ਮੇਰਾ ਹੈ ਤੇ ਮੈਂ ਆਪ ਹੀ ਬਣਾ ਕੇ ਉਹਨੂੰ ਆਪ ਹੀ ਸਮਾਪਤ ਕਰ ਰਿਹਾ। ਸੱਚੇ ਪਾਤਸ਼ਾਹ ਨੇ ਕਿਹਾ ਸ਼ਬਦ ਫੋਟੋ ਨੂੰ ਪੜ੍ਹਨਾ ਆਇਓ, ਪੜ੍ਹ ਕੇ ਤਾਂ ਆਪਣੇ ਘਰਾਂ ਦੇ ਵਿੱਚ ਰੱਖਿਓ, ਨਾ ਕਿ ਉਹਨੂੰ ਸਿੰਘਾਸਣ ਤੇ ਇਸ਼ਟ ਬਣਾ ਲਿਓ। ਅਸੀਂ ਹੁਕਮ ਤੋਂ ਬਾਹਰ ਹਾਂ। ਜਿਸ ਨੂੰ ਗੁਰ ਅਵਤਾਰ ਪੀਰ ਪੈਗੰਬਰਾਂ ਸਿਫਤਾਂ ਵਿੱਚ ਗਏ ਸੁਣਾਈਆ, ਜੇ ਅੱਖਰਾਂ ਉੱਤੇ ਆਇਆ ਨਹੀਂ ਇਤਵਾਰ। ਜੇ ਤੁਹਾਨੂੰ ਇਹਨਾਂ ਅੱਖਰਾਂ ਤੇ ਇਤਬਾਰ ਨਹੀਂ ਆਇਆ, ਅੱਖਰ ਕਿਹੜੇ? ਹਰਬਾਣੀ।
ਜੇ ਅੱਖਰਾਂ ਉੱਤੇ ਆਇਆ ਨਹੀਂ ਐਤਵਾਰ, ਜੋਤ ਸਰੂਪੀ ਦੇ ਸਮਝਾਈਆ। ਉਹਨੇ ਸਮਝਾਇਆ ਹੈ, ਜੋਤ ਸਰੂਪ ਹੋ ਕੇ ਸਾਹਮਣੇ ਹੋ ਗਿਆ, ਸਨਮੁਖ ਖੇਡ ਕੀਤੀ ਪਰਮਾਤਮਾ ਨੇ। ਬਸ ਆਪਣੀ ਆਪਣੀ ਸੋਚ ਲਾ ਕੇ ਅਸੀਂ ਕੋਈ ਇੱਧਰ ਨੂੰ ਨਿਕਲਦਾ, ਕੋਈ ਐਂ ਨੂੰ ਨਿਕਲਦਾ, ਕਹਿੰਦਾ ਮੈਂ ਸਿਆਣਾ, ਤੂੰ ਤਾਂ ਹੈ ਵੀ ਇਸ ਤਰ੍ਹਾਂ ਦਾ। ਜੇ ਅੱਖਰਾਂ ਉੱਤੇ ਆਇਆ ਨਹੀਂ ਐਤਵਾਰ, ਜੋਤ ਸਰੂਪੀ ਦੇ ਸਮਝਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਹਰ ਸੰਗਤ ਵੇਖ ਵਿਖਾਈਆ। ਹਰ ਸੰਗਤ ਵੇਖ ਵਿਖਾਈਆ। ਹਰ ਭਗਵਾਨ ਹੁੰਦਾ ਹੈ ਸੰਗਤਾਂ ਨੂੰ ਵੇਖ ਰਿਹਾ ਤਾਂ ਆਪਣਾ ਆਪ ਵਿਖਾ ਵੀ ਰਿਹਾ ਜੇ ਸੋਹਣਿਓ ਸੱਜਣੋ। ਸੋ ਦੋ ਲਾਈਨਾਂ ਪਲੀਜ਼ ਮਾਫ ਕਰਨਾ। ਚਰਨ ਕਹੇ ਮੈਂ ਹਰ ਸੰਗਤ ਵੇਖਿਆ, ਚਰਨ ਕਹੇ ਮੈਂ ਹਰ ਸੰਗਤ ਵੇਖਿਆ, ਇਸ਼ਾਰਾ ਅੰਤਰ ਆਤਮ ਖੋਜ ਖੁਜਾਈਆ। ਸੱਚ ਪ੍ਰੀਤੀ ਅੰਦਰ ਰਹੇਗਾ, ਟੋਲਾ ਇੱਕੋ ਇੱਕ ਸੁਨਾਈਆ, ਨੈਣਾ ਨੀਰ ਰਹੇ ਵਹਾ। ਕਹਿੰਦੇ ਮੈਂ ਭਗਤ ਵੇਖੇ ਨੇ ਜਿਹੜੇ ਪ੍ਰਭੂ ਦੀ ਯਾਦ ਵਿੱਚ ਰੋਂਦੇ ਨੇ, ਉਹਨੂੰ ਮਿਲ ਕੇ ਰੋ ਰਹੇ ਨੇ। ਬਾਹਾਂ ਉੱਪਰ ਰਹੇ ਉਠਾ, ਵਿਛੋੜੇ ਵਿੱਚ ਦੇਣ ਦੁਹਾਈਆ। ਵਿਛੜੇ ਸੀ ਉਹ ਭਗਤ ਪਰਮਾਤਮਾ ਦੇ, ਉਹਨੇ ਆ ਕੇ ਜੋੜੇ ਪਰਮਾਤਮਾ। ਵਿਛੋੜੇ ਵਿੱਚ ਦੇਣ ਦੁਹਾਈਆ। ਪੁਰਖ ਅਵਿਨਾਸ਼ੀ ਦਇਆ ਕਮਾ, ਦਇਆ ਨਿਧ ਦੇ ਵਡਿਆਈਆ। ਸੱਚ ਸੁਆਮੀ ਗਿਆ ਆ ਆਗਿਆ ਵਿੱਚ ਅੱਗੇ ਲੈ ਰਖਾਈਆ। ਜਿਸ ਨੂੰ ਗੁਰੂ ਅਵਤਾਰ ਮੰਗਦੇ ਗਏ ਦੁਆ, ਤੋਬਾ ਤੋਬਾ ਕਹਿ ਸੁਣਾਈਆ। ਇਹ ਉਹ ਆਇਆ ਹੈ ਜਦੋਂ ਤੋਬਾ ਤੋਬਾ ਕਰਦੀ ਕੰਨਾਂ ਨੂੰ ਹੱਥ ਲਾਉਂਦੇ ਲੋਕ। ਜਿਸ ਨੂੰ ਕਹਿੰਦੇ ਰਹੇ ਸੱਚਾ ਪਾਤਸ਼ਾਹ, ਸ਼ਾਹ ਪਾਤਸ਼ਾਹ ਸੱਚਾ ਸ਼ਹਿਨਸ਼ਾਹੀਆ। ਜੋਤੀ ਜੋਤ ਸਰੂਪ ਹਰ ਰੱਬ ਆਪਣੀ ਕਿਰਪਾ ਕਰ, ਹਰ ਜਨ ਸਾਚੇ ਲੈ ਜਗਾਈਆ। ਹਰ ਜਨ ਸਾਚੇ ਨੇ ਜਗਾਇਆ ਹੈ। ਖੱਬਾ ਚਰਨ ਕਹੇ ਮੈਂ ਵੇਖੀ ਸੰਗਤ ਉਹ, ਜਿਨ੍ਹਾਂ ਦੀ ਉਸਤਤ ਗੁਰੂ ਅਵਤਾਰ ਰਹੇ ਗਾਈਆ। ਉਹ ਗੁਰੂ ਅਵਤਾਰ ਪੈਗੰਬਰ ਦੇਖ ਕੇ ਕੀ ਕਹਿਣਗੇ, ਕਿੱਦਾਂ ਦੇ ਨੇ?
ਖੱਬਾ ਚਰਨ ਕਹੇ ਮੈਂ ਵੇਖੀ ਸੰਗਤ ਉਹ, ਜਿਨ੍ਹਾਂ ਦੀ ਉਸਤਤ ਗੁਰ ਅਵਤਾਰ ਰਹੇ ਗਾਈਆ, ਜਿਨ੍ਹਾਂ ਦੇ ਅੰਦਰ ਇੱਕੋ ਦੀ ਲੋ ਹੋਈ ਲੋ। ਇਹ ਲਾਈਨ ਨੂੰ ਫਿਰ ਮੈਂ ਰਿਪੀਟ ਕਰਾਂਗਾ, ਬਹੁਤ ਹੀ ਇੰਪੋਰਟੈਂਟ ਲਾਈਨ ਆ। ਖੱਬਾ ਚਰਨ ਕੀ ਕਹਿੰਦਾ ਹੈ? ਜਿਨ੍ਹਾਂ ਦੇ ਅੰਦਰ ਇੱਕੋ ਦੀ ਹੋਈ ਲੋ, ਜਗਤ ਅੰਧੇਰੇ ਸਰਬ ਮਿਟਾਈਆ। ਕਿ ਮੈਂ ਉਹ ਸੰਗਤ ਵੇਖ ਰਿਹਾ ਜਿਨ੍ਹਾਂ ਦੇ ਅੰਦਰ ਇੱਕ ਭਗਵਾਨ ਦੀ ਹੀ ਕੀ ਹੋਈ ਹੈ? ਲੋ ਹੋਈ ਹੈ। ਜਿਨ੍ਹਾਂ ਦੀ ਆਤਮ ਪਰਮਾਤਮਾ ਨਾਲ ਗਈ ਛੋਹ, ਨਾਤਾ ਵਿਧਾਤਾ ਨਾਲ ਰਖਾਈਆ, ਉਹਨਾਂ ਨਾਲ ਸਤਿਗੁਰ ਕਦੇ ਨਾ ਕਰੇ ਧਰੋਹ। ਜਿਨ੍ਹਾਂ ਦੇ ਅੰਦਰ ਇੱਕ ਦੀ ਲੋ ਜਗੀ ਹੈ, ਉਹ ਧਿਆਨ ਉਹ ਧਿਆਨ ਇੱਕ ਦੀ ਲੋ ਰੱਖਣੀ ਹੈ, ਦੋ ਦੀ ਨਹੀਂ ਰੱਖਣੀ। ਉਹਨਾਂ ਨਾਲ ਸਤਿਗੁਰ ਕਦੇ ਨਾ ਕਰੇ ਧਰੋਹ, ਆਪਣੇ ਨਾਲੋਂ ਹੋਏ ਨਾ ਕਦੇ ਜੁਦਾਈਆ, ਉਸ ਧਾਗੇ ਵਿੱਚ ਲਏ ਪਰੋ। ਫਿਰ ਉਹ ਪ੍ਰਮਾਤਮਾ ਉਸ ਧਾਗੇ ਵਿੱਚ ਪਰੋ ਲੈਂਦਾ ਹੈ, ਜੋ ਰਵਿਦਾਸ ਚੁਮਾਰੇ ਦਿੱਤਾ ਫੜਾਈਆ। ਤੁਹਾਡੇ ਅੰਦਰ ਵੜ ਕੇ ਜਾਵਣਗੇ ਅੱਖ ਲੋ, ਖਾਲਸੇ ਆਪਣਾ ਰੂਪ ਬਦਲਾਈਆ। ਜੋਤੀ ਜੋਤ ਸਰੂਪ ਹਰ ਰੱਬ ਆਪਣੀ ਕਿਰਪਾ ਕਰ, ਸੱਚ ਸੁਆਮੀ ਦਇਆ ਕਮਾਈਆ। ਸੋ ਹਰ ਸੰਗਤ ਦੀ ਲਿਖਤ ਬਹੁਤ ਹੀ ਪਿਆਰੀ ਔਰ ਇੰਪੋਰਟੈਂਟ ਹੈ। ਵੀਰ ਦਾ ਮੈਸੇਜ ਆਇਆ ਕਿ ਦੋ ਤਿੰਨ ਲਾਈਨਾਂ ਮੈਂ ਹੋਰ ਪੜ੍ਹ ਲਵਾਂ। ਮੈਂ ਇੱਥੇ ਹੀ ਸਮਾਪਤੀ ਕਰ ਚੁੱਕਿਆ ਸੀ। ਮੈਂ ਦੋ ਚਾਰ ਲਾਈਨਾਂ ਹੋਰ ਹਰ ਸੰਗਤ ਜੀ। ਖੱਬਾ ਚਰਨ ਕਹੇ ਵੇਖੇ ਸਤਰੰਗ ਨਿਸ਼ਾਨੇ ਨੌ, ਨਵਾਂ ਰੰਗ ਰਹੇ ਵਖਾਈਆ, ਜਿਹੜਾ ਦਿੱਲੀ ਦੁਆਰੇ ਆਇਆ ਭੌ, ਜਿਹੜਾ ਦਿੱਲੀ ਦੁਆਰੇ ਆਇਆ ਭੌ, ਭਵਜਲ ਪਾਵੇ ਸਰਬ ਲੁਕਾਈਆ। ਜਨ ਭਗਤਾ ਲੇਖਾ ਮੁਕਾ ਕੇ ਹੰਗਤ ਹਾਉ, ਹੰਗ ਬ੍ਰਹਮ ਦਿੱਤਾ ਸਮਝਾਈਆ। ਗੁਰ ਸਿੱਖ ਅੱਗੇ ਕੋਈ ਰਹੇ ਨਾ ਕਾਉ, ਕਾਗਾ ਡਾਰ ਨਾ ਕੋਈ ਰਲਾਈਆ। ਇਹ ਹੰਸਰੀ ਲਿਖਿਆ। ਗੁਰਮੁਖ ਅੱਗੇ ਕੋਈ ਰਹੇ ਨਾ ਕਾਉ, ਕਾਗਾ ਡਾਰ ਨਾ ਕੋਈ ਰਲਾਈਆ। ਇਹ ਬੜੀ ਇੰਪੋਰਟੈਂਟ ਲਾਈਨ ਆ, ਧਿਆਨ ਦੇਣਾ ਕੀ ਕਹਿੰਦੀ ਪਈ ਹੈ, ਕਿ ਬਣ ਨਾ ਜਾਇਓ ਕਿਤੇ।
ਖੱਬਾ ਚਰਨ ਕਹੇ ਮੈਂ ਝੁਲਦੇ ਵੇਖੇ ਨਿਸ਼ਾਨ, ਨਿਸ਼ਾਨਾ ਆਪਣਾ ਰਹੇ ਵਖਾਈਆ। ਜਿਨ੍ਹਾਂ ਦੇ ਅੰਦਰ ਆਇਆ ਉਹ ਗਿਆਨ, ਗੁਰ ਗੁਣ ਗਹਿਰ ਗੰਭੀਰ ਗਾਈਆ। ਢੋਲੇ ਗਾਉਂਦੇ ਵਿੱਚ ਮੈਦਾਨ, ਨਾਦਤ ਕਰੇ ਸ਼ਹਿਨਸ਼ਾਹੀਆ। ਉਹ ਚਤੁਰ ਸੁਘੜ ਸਿਆਣ ਅੰਤ ਸੁਹੇਲੇ ਨਜ਼ਰੀ, ਸੰਤ ਸੁਹੇਲੇ ਨਜ਼ਰੀ ਆਈਆ। ਜਿਨ੍ਹਾਂ ਦਾ ਲੇਖਾ ਵਿੱਚ ਜਹਾਨ ਜਹਾਲਤ ਦੇ ਮਟਿਆਈਆ। ਤੋੜ ਕੇ ਮਾਨ ਅਭਿਮਾਨ ਸੱਚ ਪ੍ਰੀਤੀ ਦਿੱਤੀ ਸਮਝਾਈਆ। ਖੱਬਾ ਚਰਨ ਕਹੇ ਜਿਸ ਦਰਸ਼ਨ ਕੀਤਾ ਆਣ, ਆਨਨ ਫਾਨਨ ਜਨਮਾਂ ਦਾ ਲੇਖਾ ਦੇ ਮਿਟਾਈਆ। ਇਹਦੇ ਦਰਸ ਦੀ ਕਿੱਡੀ ਵਡਿਆਈ ਹੈ। ਦਰ ਆਏ ਦਰ ਆਏ ਸਾਰੇ ਪਰਵਾਨ, ਪਰਵਾਨਿਆਂ ਵਾਂਗ ਸੜਨ ਦੀ ਲੋੜ ਰਹੇ ਨ ਰਾਈਆ। ਜਨ ਭਗਤੋ ਵਿਛੜਿਆ ਨਹੀਂ, ਵਿਛੜਿਆਂ ਦੀ ਕਰਨ ਆਇਆ ਪਹਿਚਾਨ। ਉਹ ਵਿਛੜਿਆਂ ਦੀ ਪਹਿਚਾਨ ਕਰਨ ਵਾਸਤੇ ਆਇਆ ਜੇ ਪਰਮਾਤਮਾ। ਜਨ ਭਗਤੋ ਵਿਛੜਿਆ ਨਹੀਂ, ਵਿਛੜਿਆਂ ਦੀ ਕਰਨ ਆਇਆ ਪਹਿਚਾਨ। ਮਿਹਰਬਾਨ ਹੋ ਕੇ ਆਪਣਾ ਫੇਰਾ ਪਾਈਆ। ਖੱਬਾ ਚਰਨ ਕੇ ਮੈਂ ਵੇਖੀ ਲੰਘਦੀ ਚੌਕੜ, ਚੌਕੜੀਆਂ ਆਪਣਾ ਰੂਪ ਬਦਲਾਈਆ। ਬਿਨਾ ਪ੍ਰਭੂ ਤੋਂ ਭਗਤਾਂ ਦੀ ਕਟੀ ਕਿਸੇ ਨਾ ਔਂਕੜ। ਸਮਾਂ ਹੀ ਬੀਤ ਗਿਆ, ਪਰ ਹੁਣ ਪ੍ਰਭੂ ਆ ਗਿਆ ਤਾਂ ਪ੍ਰਭੂ ਨੇ ਕਿਰਪਾ ਕਰਤੀ ਭਗਤਾਂ ਦੀ। ਬਿਨਾ ਪ੍ਰਭੂ ਤੋਂ ਭਗਤਾਂ ਦੀ ਕਟੀ ਕਿਸੇ ਨਾ ਔਂਕੜ, ਓੜਕ ਸਾਰੇ ਪੱਲੂ ਜਾਨ ਛੁਡਾਈਆ। ਓ ਸੋ ਭਗਤ ਸ਼੍ਰੀ ਭਗਵਾਨ ਦੁਆਰੇ ਪਹੁੰਚਣ, ਬਿਨਾ ਪਹੁੰਚ ਤੋਂ ਭਗਤ ਨਾ ਕੋਈ ਅਖਵਾਈਆ। ਕਲਯੁਗ ਦੀ ਬਣ ਕੇ ਸੌਂਕਣ, ਕਲਯੁਗ ਸਾਧ, ਕਲਯੁਗ ਦੀ ਬਣ ਕੇ ਸੌਕਣ, ਅੱਖਰਾਂ ਦੀ ਕਰਨ ਲੜਾਈਆ। ਅੱਖਰਾਂ ਅੱਖਰਾਂ ਦੀ ਕੀ ਕਰਦੇ ਨੇ ਉਹ? ਅੱਖਰਾਂ ਦੀਆਂ ਲੜਾਈਆਂ ਕਰਦੇ ਨੇ ਉਹ। ਉਹ ਫਿਰ ਕੌਣ ਨੇ ਉਹ? ਉਹ ਕਲਯੁਗ ਦੀਆਂ ਸੌਂਕਣਾਂ ਆ ਜਿਹੜੀ ਲੜਦੀਆਂ ਨੇ। ਇਹ ਯਾਦ ਰੱਖਣਾ ਹੈ।
ਇਹ ਕਲਯੁਗ ਦੀ ਕਦੇ ਸੌਂਕਣਾ ਆਪਾਂ ਸੌਂਕਣਾ ਨਾ ਕਿਤੇ ਬਣ ਜਾਈਏ, ਕਿ ਅੱਖਰਾਂ ਦੇ ਪਿੱਛੇ ਲੜਾਈ ਨਹੀਂ ਕਰਨੀ ਹੈ। ਸੋ ਮਾਫੀ ਚਾਹਾਂਗਾ, ਸਾਡੇ ਸਤਿਕਾਰਯੋਗ ਭੈਣ ਦਵਿੰਦਰ ਕੌਰ ਜੀ ਆ ਚੁੱਕੇ ਹਨ। ਪੰਜ ਕਰੇ ਸਾਧੂ ਹਰ ਸੰਗਤ ਜੀ, ਜਿਸ ਤਰ੍ਹਾਂ ਜੈਕਾਰਾ ਹਜ਼ੂਰ ਸ਼ਹਿਨਸ਼ਾਹੀ ਨੇ ਵੀਰ ਜੀ ਨੇ ਦੱਸਿਆ, ਜਿਵੇਂ ਦਿੱਲੀ ਸਟੇਜ ਤੇ ਪ੍ਰਮਾਤਮਾ ਨੇ ਲਾਇਆ ਸੀ, ਉਸੇ ਤਰ੍ਹਾਂ ਦਾ ਜਿਹੜਾ ਜੈਕਾਰਾ ਸਾਥ ਦੇਣਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।